ਸਤਨਾਮ ਵਾਹਿਗੁਰੂ ਜੀ। ਅੱਜ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਕ ਅਜਿਹੀ ਥਾਂ ਜਿੱਥੇ ਵਿਸ਼ਵਾਸ ਰੱਖਣ ਵਾਲਿਆਂ ਦੇ ਦੁੱਖ ਦੂਰ ਹੋ ਜਾਂਦੇ ਨੇ। ਅਸੀਂ ਗੱਲ ਕਰ ਰਹੇ ਹਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲਾ ਦੀ। ਇਹ ਥਾਂ ਇੱਕ ਇਮਾਰਤ ਹੀ ਨਹੀਂ, ਸਗੋਂ ਅਟੁੱਟ ਵਿਸ਼ਵਾਸ ਤੇ ਗੁਰੂ ਦੀ ਰਹਿਮਤ ਦਾ ਇੱਕ ਜੀਂਦਾ ਜਾਗਦਾ ਸਬੂਤ ਹੈ। ਇਤਿਹਾਸ ਮੁਤਾਬਕ ਇਹ ਕਹਾਣੀ ਸੋਲ੍ਹਵੀਂ ਸਦੀ ਦੇ ਅਖੀਰ ਦੀ ਹੈ। ਉਸ ਸਮੇਂ ਪਟਿਆਲੇ ਦੇ ਮਲੇਰਕੋਟਲਾ ਇਲਾਕੇ ਵਿੱਚ ਇੱਕ ਬਹੁਤ ਭਿਆਨਕ ਬਿਮਾਰੀ ਫੈਲ ਚੁੱਕੀ ਸੀ, ਜਿਸ ਤੋਂ ਲੋਕ ਬਹੁਤ ਪਰੇਸ਼ਾਨ ਸੀ ਤੇ ਹਰ ਪਾਸੇ ਹਾਹਾਕਾਰ ਫੈਲੀ ਹੋਈ ਸੀ। ਤੇ ਉਹ ਸਮਾਂ ਸੀਗਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਤਰਾਵਾਂ ਦਾ। ਜਦੋਂ ਇਲਾਕੇ ਦੇ ਲੋਕਾਂ ਨੇ ਸੁਣਿਆ ਕਿ ਗੁਰੂ ਜੀ ਨੇੜੇ ਦੇ ਪਿੰਡ ਲਹਿਰ ਕਲਾਂ ਵਿੱਚ ਆਏ ਹੋਏ ਨੇ, ਤਾਂ ਇਸ ਇਲਾਕੇ ਦੀ ਇੱਕ ਸਾਧਾਰਨ ਔਰਤ, ਜਿਸ ਨੂੰ ਅੱਜ ਵੀ ਲੋਕ ਮਾਤਾ ਰਾਜੀ ਦੇ ਨਾਮ ਨਾਲ ਜਾਣਦੇ ਹਨ, ਉਹ ਗੁਰੂ ਸਾਹਿਬ ਕੋਲ ਪਹੁੰਚੇ। ਮਾਤਾ ਜੀ ਨੇ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕੀਤੀ, ਹੇ ਸੱਚੇ ਪਾਤਸ਼ਾਹ, ਸਾਡਾ ਪਿੰਡ ਬਿਮਾਰੀ ਦੀ ਚਪੇਟ ਵਿੱਚ ਹੈ, ਆਪ ਜੀ ਕਿਰਪਾ ਕਰੋ ਤੇ ਇੱਥੇ ਆ ਕੇ ਸਾਨੂੰ ਬਿਮਾਰੀ ਤੋਂ ਨਿਜਾਤ ਦਿਲਾਓ। ਗੁਰੂ ਜੀ ਨੇ ਬੀਬੀ ਰਾਜੀ ਦੀ ਬੇਨਤੀ ਸੁਣ ਕੇ ਆਉਣ ਦਾ ਸੱਦਾ ਸਵੀਕਾਰ ਕੀਤਾ। ਉਹ ਪਟਿਆਲੇ ਦੇ ਇਸ ਹਿੱਸੇ ਵਿੱਚ ਆਏ ਜਿੱਥੇ ਅੱਜ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਬਹੁਤ ਪ੍ਰਸਿੱਧ ਹੈ। ਜਿਸ ਥਾਂ ਉੱਤੇ ਗੁਰੂ ਸਾਹਿਬ ਨੇ ਚਰਨ ਪਾਏ, ਉਹ ਕੁਝ ਸਮੇਂ ਲਈ ਉੱਥੇ ਰੁਕ ਗਏ। ਗੁਰਬਾਣੀ ਦਾ ਉਚਾਰਨ ਕੀਤਾ, ਸਰੋਵਰ ਬਣਾਇਆ ਤੇ ਕਿਹਾ, ਜੋ ਵੀ ਇੱਥੇ ਆ ਕੇ ਵਿਸ਼ਵਾਸ ਤੇ ਸ਼ਰਧਾ ਨਾਲ ਇਸ਼ਨਾਨ ਕਰੇਗਾ, ਉਸ ਦੇ ਦੁੱਖ ਨਿਵਾਰਨ ਹੋਣਗੇ। ਗੁਰੂ ਜੀ ਦੇ ਪ੍ਰਸ਼ਾਦੀ ਰੂਪੀ ਪਾਣੀ ਦੇ ਨਾਲ ਲੋਕਾਂ ਨੇ ਇਸ਼ਨਾਨ ਕੀਤਾ ਤੇ ਉਹਨਾਂ ਨੇ ਆਪਣੀ ਬਿਮਾਰੀ ਤੋਂ ਨਿਜਾਤ ਪਾ ਲਈ। ਉਦੋਂ ਤੋਂ ਲੈ ਕੇ ਅੱਜ ਤੱਕ ਲੋਕ ਇੱਥੇ ਆਪਣੇ ਰੋਗ, ਦੁੱਖ, ਤਕਲੀਫ ਤੇ ਕਲੇਸ਼ਾਂ ਦੀ ਮੁਕਤੀ ਲਈ ਆਉਂਦੇ ਨੇ, ਸਰੋਵਰ ਵਿੱਚ ਇਸ਼ਨਾਨ ਕਰਦੇ ਨੇ ਤੇ ਗੁਰਬਾਣੀ ਉਚਾਰਨ ਕਰਦੇ ਨੇ, ਅਰਦਾਸ ਕਰਦੇ ਨੇ ਤੇ ਵਾਹਿਗੁਰੂ ਦੇ ਨਾਮ ਨਾਲ ਜੁੜਦੇ ਨੇ। ਇਸ ਗੁਰਦੁਆਰੇ ਸਾਹਿਬ ਦਾ ਨਾਮ ਦੁੱਖ ਨਿਵਾਰਨ ਇਸ ਕਰਕੇ ਪਿਆ ਕਿਉਂਕਿ ਇੱਥੇ ਸੱਚੀ ਸ਼ਰਧਾ ਦੇ ਨਾਲ ਕੀਤੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ। ਜੇ ਤੁਸੀਂ ਵੀ ਕਦੇ ਪਟਿਆਲਾ ਆਉਂਦੇ ਹੋ ਤਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ। ਇਹ ਸਥਾਨ ਨਾ ਸਿਰਫ ਇਤਿਹਾਸਿਕ ਹੈ, ਸਗੋਂ ਆਤਮਿਕ ਤੌਰ ਤੇ ਵੀ ਤਰੱਕੀ ਦੀ ਥਾਂ ਹੈ। ਸਾਡੀ ਇਹੀ ਅਸੀਸ ਹੈ ਕਿ ਵਾਹਿਗੁਰੂ ਜੀ ਆਪ ਸਭ ਦੇ ਦੁੱਖਾਂ ਦਾ ਨਿਵਾਰਨ ਕਰੇ। ਇਹ ਸਾਡੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅਸੀਂ ਤੁਹਾਡੇ ਲਈ ਇੱਦਾਂ ਦੇ ਹੋਰ ਕੰਟੈਂਟ ਲੈ ਕੇ ਆਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।